ਭਜਨ ਸਿੰਘ ਈਟੀਓ ਜੀ ਨੂੰ ਸੱਦਾ ਦੇ ਰਹੀ ਹਾਂ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਆ ਕੇ ਇੱਕ ਫਾਰਮਲ ਜੀ ਆਇਆਂ ਆਖਣਗੇ ਸਰਦਾਰ ਹਰਭਜਨ ਸਿੰਘ ਜੀ, ਕੈਬਨਿਟ ਮੰਤਰੀ।
ਸ਼੍ਰੀ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸਾਡੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੀ ਆਨ ਬਾਨ ਤੇ ਸ਼ਾਨ, ਅੱਜ ਤੱਕ ਦੇ ਪੰਜਾਬ ਤੋਂ ਸਭ ਤੋਂ ਵੱਧ ਹਰਮਨ ਪਿਆਰੇ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਬੂੰਦ ਬੂੰਦ ਪਾਣੀ ਦੀ ਇਕੱਠੀ ਕਰਕੇ ਸਮੁੰਦਰ ਭਰਨ ਵਾਲੇ, ਆਮ ਆਦਮੀ ਪਾਰਟੀ ਰੂਪੀ ਸਮੁੰਦਰ ਭਰਨ ਵਾਲੇ ਸਾਡੇ ਰਾਸ਼ਟਰੀ ਸੰਗਠਨ ਦੇ ਜਨਰਲ ਸੈਕਟਰੀ ਸ਼੍ਰੀ ਸੰਦੀਪ ਪਾਠਕ ਜੀ, ਸਾਡੇ ਮੇਰੇ ਕੈਬਨਿਟ ਦੇ ਕੁਲੀਗ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਵਲੰਟੀਅਰ ਸਾਹਿਬਾਨ, ਮੈਂ ਆਪਣੇ ਵੱਲੋਂ ਅੱਜ ਤੁਹਾਨੂੰ ਇਸ ਧਰਤੀ ਦੇ ਉੱਤੇ ਪੁੱਜਣ ਤੇ ਤੁਹਾਡਾ ਧੰਨਵਾਦ ਵੀ ਕਰਦਾ ਹਾਂ, ਜੀ ਆਇਆਂ ਆਖਦਾ ਹਾਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਨਿਵੇਕਲਾ ਦਿਨ, ਇਹੋ ਜਿਹੇ ਸੁਭਾਗੇ ਸਮੇਂ ਕਦੀ-ਕਦੀ ਮਿਲਦੇ ਨੇ ਜਦੋਂ ਇਤਿਹਾਸ ਸਿਰਜੇ ਜਾਂਦੇ ਨੇ, ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਿਜਲੀ ਵਿਭਾਗ ਦੇ ਵਿੱਚ ਵੀ ਇੱਕ ਕੱਲਾ ਪੰਜਾਬ 'ਚ ਹੀ ਨਹੀਂ, ਪੂਰੇ ਭਾਰਤ ਦਾ ਇੱਕ ਇਤਿਹਾਸ ਸਿਰਜਿਆ ਗਿਆ। ਅਸੀਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਜਿਹਦਾ ਨਾਂ ਜੀਵੀਕੇ ਗੋਇੰਦਵਾਲ ਥਰਮਲ ਪਲਾਂਟ ਸੀ, ਅੱਜ ਤੋਂ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਹੋ ਗਿਆ। ਮੈਂ ਇਸ ਮੁਬਾਰਕ ਮੌਕੇ ਤੇ ਦੇਸ਼ ਵਿਦੇਸ਼ ਦੇ ਵਿੱਚ ਵਸੇ ਸਮੂਹ ਪੰਜਾਬੀਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਵਧਾਈ ਦਿੰਦਾ ਆ ਕਿ ਜਦ ਜ਼ਮਾਨਾ ਉਲਟ ਪਾਸੇ ਚੱਲ ਰਿਹਾ ਆ, ਸਰਕਾਰਾਂ ਸਰਕਾਰੀ ਜਾਇਦਾਦ ਨੂੰ ਵੇਚ ਕੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਰਹੀਆਂ ਨੇ, ਤੇ ਮਾਨ ਸਾਹਿਬ ਨੇ ਇੱਕ ਇਹੋ ਜਿਹਾ ਮਾਰਕਾ ਮਾਰਿਆ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ ਨੂੰ ਸਰਕਾਰੀ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ।
ਪੰਜ ਸੌ ਚਾਲੀ ਮੈਗਾਵਾਟ ਦਾ ਸਾਡਾ ਇਹ ਥਰਮਲ ਪਲਾਂਟ ਦੋ ਹਜ਼ਾਰ ਸੋਲਾਂ ਦੇ ਵਿੱਚ ਲੱਗਿਆ ਸੀਗਾ ਔਰ ਤੁਹਾਡੀ ਜਾਣਕਾਰੀ ਵਾਸਤੇ ਦੱਸਾਂ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਅਸੀਂ ਸਤਾਰਾਂ ਸੌ ਅਠਾਰਾਂ ਕਰੋੜ ਰੁਪਈਆ ਉਸ ਕੰਪਨੀ ਨੂੰ ਉਹ ਦੇ ਦਿੱਤਾ ਜਿਹਦੀ ਅਸੀਂ ਉਹਨਾਂ ਤੋਂ ਬਿਜਲੀ ਨਹੀਂ ਲਈ। ਜਿਹੜੇ ਸਮਝੌਤੇ ਹੋਏ ਸੀਗੇ, ਅਸੀਂ ਉਹਨਾਂ ਤੋਂ ਬਿਜਲੀ ਲਈ ਨਹੀਂ, ਪਰ ਸਤਾਰਾਂ ਸੌ ਅਠਾਰਾਂ ਕਰੋੜ ਰੁਪਇਆ ਉਹਨਾਂ ਨੂੰ ਦੇਣਾ ਪੈ ਗਿਆ। ਤੇ ਪੱਚੀ ਸਾਲ ਦਾ ਸਮਝੌਤਾ ਸੀਗਾ, ਜੇ ਸਮਝੌਤੇ ਨੂੰ ਚੱਲਣ ਦਿੰਦੇ ਤੇ ਪੰਤਾਲੀ ਸੌ ਕਰੋੜ ਰੁਪਈਆ ਸਾਡਾ ਹੋਰ ਜਾਣਾ ਸੀਗਾ, ਜਿਹੜਾ ਅੱਜ ਪੰਜਾਬ ਦੀ ਜਨਤਾ ਦੀਆਂ ਜੇਬਾਂ ਦੇ ਵਿੱਚ ਰਹੂਗਾ। ਤੁਹਾਡਾ ਪੈਸਾ ਆ ਤੁਹਾਡੇ ਕੋਲ ਰਹੂਗਾ। ਸਾਡੇ ਤੇ ਬੜਾ ਬੜੇ ਇਲਜ਼ਾਮ ਲੱਗੇ, ਸਾਨੂੰ ਬੜੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ, ਇਹ ਜੀ ਕਬਾੜ ਖਰੀਦ ਲਿਆ, ਇਹ ਮਹਿੰਗੇ ਭਾਅ ਖਰੀਦ ਲਿਆ। ਦੇਖੋ, ਜਦੋਂ ਉਹ ਸੱਤਾ ਦੇ ਵਿੱਚ ਸੀਗੇ, ਅਸੀਂ ਤਾਂ ਰੋਕਿਆ ਨਹੀਂ ਸੀਗਾ ਕਿਸੇ ਨੂੰ ਕਿ ਥਰਮਲ ਪਲਾਂਟ ਨਾ ਖਰੀਦੋ। ਅਸੀਂ ਤਾਂ ਕਹਿੰਦੇ ਸੀਗੇ ਖਰੀਦ ਲੈਂਦੇ, ਸਸਤੇ ਭਾਅ ਖਰੀਦ ਲੈਂਦੇ। ਅੱਜ ਉਹਨੂੰ ਕਬਾੜ ਦੱਸ ਕੇ ਸਾਨੂੰ ਗਲਤ ਜਿਹੜੀ ਆ ਜਾਣਕਾਰੀ ਮੁਹੱਈਆ ਕਰਵਾ ਰਹੇ ਨੇ। ਪੰਜ ਸੌ ਪੰਜ ਸੌ ਚਾਲੀ ਮੈਗਾਵਾਟ ਦਾ ਇਹ ਪ੍ਰੋਜੈਕਟ ਅਸੀਂ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ ਖਰੀਦਿਆ ਆ ਔਰ ਅੱਜ ਤੱਕ ਭਾਰਤ ਦੇ ਵਿੱਚ ਜੇ ਕੋਈ ਪ੍ਰਾਈਵੇਟ ਕੰਪਨੀਆਂ ਨੇ ਵੀ ਥਰਮਲ ਪਲਾਂਟ ਖਰੀਦੇ ਨੇ ਤੇ ਸਭ ਤੋਂ ਸਸਤਾ ਥਰਮਲ ਪਲਾਂਟ ਜਿਹੜਾ ਆ ਇਹ ਗੋਇੰਦਵਾਲ ਸਾਹਿਬ ਵਾਲਾ ਤੁਸੀਂ ਖਰੀਦਿਆ। ਜੇ ਅੱਜ ਇੱਕ ਨਵਾਂ ਥਰਮਲ ਪਲਾਂਟ ਲਾਉਣਾ ਹੋਵੇ ਤੇ ਇੱਕ ਮੈਗਾਵਾਟ ਦੇ ਉੱਤੇ ਸਾਢੇ ਅੱਠ ਕਰੋੜ ਰੁਪਇਆ ਖਰਚ ਆਉਂਦਾ ਹੈ ਇੱਕ ਮੈਗਾਵਾਟ ਤੇ, ਤੇ ਅਸੀਂ ਇਹਨੂੰ ਮਹਿਜ਼ ਦੋ ਕਰੋੜ ਰੁਪਏ ਪਰ ਮੈਗਾਵਾਟ ਦੇ ਉੱਤੇ ਜਿਹੜਾ ਆ ਉਹ ਖਰੀਦਿਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਜਦੋਂ ਵੀ ਆਪਣੇ ਘਰੇ ਜਾਂਦਾ ਆ, ਆਪਣੀ ਸਤਿਕਾਰਯੋਗ ਮਾਤਾ ਜੀ ਕੋਲ ਬੈਠਦਾ, ਉਹਨਾਂ ਨੂੰ ਮੈਂ ਦੱਸਦਾ ਕਿ ਦੇਖੋ ਅਸੀਂ ਇਸ ਤਰ੍ਹਾਂ ਕੰਮ ਕਰ ਰਹੇ ਹਾਂ, ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਹਾਂ, ਤੇ ਉਹ ਵੀ ਮੈਨੂੰ ਇਹੋ ਹੀ ਨਸੀਹਤ ਦਿੰਦੇ ਰਹਿੰਦੇ ਨੇ ਕਿ ਹਮੇਸ਼ਾ ਹੀ ਕੰਮ ਜਿਹੜਾ ਇਮਾਨਦਾਰੀ ਨਾਲ ਕਰਨਾ ਹੈ। ਮੈਂ ਕਿਹਾ ਕਰ ਤਾਂ ਰਹੇ ਹਾਂ। ਉਹ ਕਹਿੰਦੇ ਜੀ ਕੰਮ ਤੇ ਇਮਾਨਦਾਰੀ ਨਾਲ ਕਰ ਰਹੇ ਹੋ, ਪਰ ਆ ਦਿੱਲੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਬਹੁਤ ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ, ਪੂਰਾ ਭਾਰਤ ਨਹੀਂ ਪੂਰੀ ਦੁਨੀਆ ਜਾਣਦੀ ਆ ਕਿ ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ, ਪਰ ਆ ਜਿਹੜਾ ਪੰਜਵਾਂ ਛੇਵਾਂ ਆ ਈਡੀ ਦਾ ਲੋਟਸ ਜਿਹਾ ਆ ਜਾਂਦਾ ਹੈ, ਇਹ ਕੀ ਆ?
ਮੈਨੂੰ ਪੁੱਛਦੇ ਇਹ ਕੀ ਆ? ਮੈਂ ਕਿਹਾ ਤੁਸੀਂ ਫਿਕਰ ਨਾ ਕਰਿਓ, ਇਹੋ ਜਿਹੇ ਨੋਟਿਸ, ਇਹੋ ਜਿਹਾ ਕੁਝ ਆਉਂਦਾ ਹੀ ਰਹਿੰਦਾ ਹੁੰਦਾ ਆ। ਜਦੋਂ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਨਾ ਹੋਵੇ, ਉਦੋਂ ਫਿਰ ਇਹੋ ਜਿਹੇ ਨੋਟਿਸ ਹਕੂਮਤਾਂ ਜਿਹੜੀਆਂ ਨੇ ਉਹ ਦਿੰਦੀਆਂ ਹੀ ਨੇ। ਮੰਨੂ ਸਾਡੀ ਦਾਤਰੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਸਾਨੂੰ ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ, ਅਸੀਂ ਦੂਣ ਸਵਾਏ ਹੋਏ। ਤੁਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਨੋਟਿਸ ਭੇਜ ਸਕਦੇ ਹੋ। ਇਹਨਾਂ ਦੀ ਸੋਚ ਆ, ਜਿਹੜਾ ਲੱਖਾਂ ਦੀ ਤਾਦਾਦ ਦੇ ਵਿੱਚ ਬੰਦਾ ਸਾਹਮਣੇ ਬੈਠਾ ਆ, ਇਹ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਲੈ ਕੇ ਬੈਠਾ ਆ। ਇਹ ਨੋਟਿਸ ਨੋਟਿਸ ਜਿਹੜੇ ਨੇ ਇਹ ਕੁਝ ਨਹੀਂ ਕਰ ਸਕਦੇ, ਕਿਸੇ ਤਰ੍ਹਾਂ ਦੀ ਕੋਈ ਅਹਿਮੀਅਤ ਨਹੀਂ ਆ। ਅੱਜ ਸਾਡੇ ਵੱਡੇ ਨੇਤਾ ਮਨੀਸ਼ ਸਿਸੋਦੀਆ ਜੀ, ਡਾਕਟਰ ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ ਬਿਨਾਂ ਵਜ੍ਹਾ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ। ਕੋਈ ਮਨੀ ਟ੍ਰੇਲ ਨਹੀਂ, ਕੋਈ ਰਿਕਵਰੀ ਨਹੀਂ, ਕੋਈ ਕੁਝ ਨਹੀਂ, ਸਿਰਫ ਵੀਰੋ ਡਰਾ ਰਹੇ ਨੇ, ਡਰਾ ਕਹਿੰਦੇ ਨੇ ਡਰਾ ਲਓ। ਪਰ ਇਹ ਜਿਹੜੀ ਕੌਮ ਆ, ਇਹ ਜਿਹੜੇ ਮਾਨ ਸਾਹਿਬ ਦੇ ਭੰਬੱਕੜ ਨੇ ਨਾ, ਇਹ ਡਰਨ ਵਾਸਤੇ ਨਹੀਂ ਆਏ, ਇਹ ਸਿੱਧੇ ਹਿੱਕ ਦੇ ਵਿੱਚ ਵੱਜਦੇ ਨੇ, ਸਿੱਧੇ ਹਿੱਕ ਦੇ ਵਿੱਚ ਵੱਜਦੇ ਨੇ ਔਰ ਸਿੱਧੇ ਹਿੱਕ ਦੇ ਵਿੱਚ ਵੱਜਣਗੇ। ਇਹ ਜਿਹੜੇ ਕਹਿੰਦੇ ਨੇ ਕਬਾੜ ਖਰੀਦ ਲਿਆ, ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਨਾ, ਇਹ ਤੇ ਉਹ ਲੈਣ ਦੇਣ ਵਾਲੇ ਸੂਟ ਨੇ, ਉਹ ਟਾਚੀਆਂ 'ਚ ਆਏ, ਟਰੰਕਾਂ 'ਚ ਹੀ ਆਏ, ਨਾ ਭੂਆ ਨੇ ਖੋਲ੍ਹੇ ਨਾ ਮਾਸੀ ਨੇ ਖੋਲ੍ਹੇ। ਉਹ ਹੁਣ ਇੱਥੇ ਆ ਕੇ ਰੌਲਾ ਪਾ ਰਹੇ ਨੇ, ਇੰਨਾ ਰੌਲਾ ਪਾ ਰਹੇ ਨੇ ਕਿ ਉਹਦੇ ਮੈਨੂੰ ਯਾਦ ਆਉਂਦਾ ਹੈ ਕਿ ਉਹ ਗੱਲ ਹੈਗੀ ਨਾ, ਨਾ ਮੈਂ ਪੇਕਿਆਂ ਦੇ ਰੱਖੀ ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਕਾਮੇਡੀ 'ਚ ਹੱਸੀ ਓਨਾ ਪੰਜਾਬ ਵਿੱਚ ਰੋਈ। ਪੰਜਾਬ ਦੇ ਵਿੱਚ ਰੋ ਰਹੇ ਨੇ ਹੁਣ ਉਹ, ਪੱਲੇ ਕੁਝ ਨਹੀਂ ਹੈਗਾ। ਸੋ ਆਓ ਆਪਾਂ ਸਾਰੇ ਰਲ ਮਿਲ ਕੇ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਜਿਹੜਾ ਆ ਉਹ ਕਰ ਰਹੇ ਆ, ਕਰਦੇ ਰਵਾਂਗੇ। ਦਿਨ ਰਾਤ ਇੱਕ ਕੀਤਾ ਹੋਇਆ ਆ। ਮੈਂ ਸਲਾਮਤ ਚਾਹੁੰਦਾ ਆ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਸਾਡੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਪਰਮਾਤਮਾ ਇਹਨਾਂ ਨੂੰ ਸਿਹਤਯਾਬ ਰੱਖੇ। ਅਸੀਂ ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਜਿਹੜਾ ਆ ਉਹ ਕੰਮ ਕਰਦੇ ਰਹੀਏ, ਇਮਾਨਦਾਰੀ ਦੇ ਨਾਲ ਜਿਹੜਾ ਕੰਮ ਆ ਉਹ ਕਰਦੇ ਰਹੀਏ। ਸੋ ਮੇਰੇ ਵੱਲੋਂ ਅੱਜ ਤੁਹਾਨੂੰ ਸਾਰਿਆਂ ਨੂੰ ਗੋਇੰਦਵਾਲ ਸ੍ਰੀ ਗੁਰੂ ਅਮਰਦਾਸ ਗੋਇੰਦਵਾਲ ਥਰਮਲ ਪਲਾਂਟ ਤੁਹਾਡਾ ਆਉਣ ਤੇ ਮੈਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ, ਸ਼ੁਭ ਕਾਮਨਾਵਾਂ। ਪਰਮਾਤਮਾ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਅਸੀਂ ਇਸ ਤਰ੍ਹਾਂ ਹੀ ਕੰਮ ਜਿਹੜਾ ਆ ਉਹ ਕਰਦੇ ਰਹੀਏ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।